ਕਬੱਡੀ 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 ਕਬੱਡੀ। ਮਾਰੂ ਕਹਿਣਾ ਕੈਮਰਾ ਉੱਤੇ ਦੇ ਉੱਤੇ ਦੇ ਕਰਕੇ ਰੱਖੀ ਇਹਨਾਂ ਨੇ ਕੰਮ ਚੜਾ ਕੇ।
ਹੁਣ ਪਹਿਲਾਂ ਲਾ ਗਿਆ, ਇਹ ਤੁਹਾਡੇ ਵੱਲੋਂ ਦੋ ਹਜ਼ਾਰ ਰੁਪਏ ਆਪਾਂ ਕਰ ਦਿਆਂਗੇ ਰੰਧਾਵਾ ਜੀ ਵੱਲੋਂ। ਜੇ ਆਹ ਲਾ ਗਿਆ ਤੇ ਮੇਰੇ ਵੀਰਿਓ ਕੁਲਜੀਤ ਵਰਗੇ ਖਿਡਾਰੀ, ਇਧਰ ਯੋਧਾ, ਪਿੰਦਾ, ਟੀਪਾ, ਸਾਰੇ ਵੱਡੇ ਨਾਂ ਨੇ। ਆ ਵੀ ਅਮਰੀਕ ਸਿੰਘ ਕਰਦੇ ਗੱਲ, ਅੰਬਾ ਆ ਗਿਆ ਖੇਡ ਮੈਦਾਨ ਅੰਦਰ ਪਹਿਲੀ ਰੇਡ ਪਾਉਣ ਦੇ ਲਈ। ਨਡਾਲੇ ਦੇ ਮੇਲੇ ਦੀ ਪਹਿਲੀ ਰੇਡ ਮੇਰੇ ਮਿੱਤਰੋ, ਜਟਾਣਾ ਕੁਲਵੀਰ।
ਆਓ ਸਾਹਮਣੇ ਕਹਿੰਦੇ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਇਹ ਰੁਪਿੰਦਰ ਆ ਮੁੜ ਕੇ ਫੇਰ।
ਜੱਗਾ ਫਿਆਲੀ, ਬਲਜੀਤ ਸੰਧੂ ਤੇ ਪਵੀ ਰੰਧਾਵੇ ਵੱਲੋਂ, ਪੈਵੀ ਰੰਧਾਵੇ ਵੱਲੋਂ ਯੋਧੇ ਦੇ ਦੋ ਜੱਫੇ ਪੰਜ ਹਜ਼ਾਰ ਦੇ ਹੋਣਗੇ। ਫਿਆਲੀ ਵਾਲਾ ਜੱਗਾ ਅਮਰੀਕਾ ਤੋਂ ਜੁੜਿਆ ਹੋਇਆ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਕੁਲਵੀਰ ਜਟਾਣਾ, ਕੁਲਵੀਰ ਜਟਾਣਾ, ਅੰਬਾ ਸੁਰ ਸਿੰਘ, ਅੰਬਾ ਸੁਰ ਸਿੰਘ, ਅੰਬਾ ਤੇ ਕੁਲਵੀਰ ਹਰ ਰੋਜ਼ ਬੈਸਟ ਬਣਨ ਵਾਲੀ ਗੱਲ ਕਰਦੇ ਆ ਨੌਜਵਾਨ, ਪਰ ਪੁਆਇੰਟ ਤੇ
ਓ ਤਾੜਾ ਪਾਈਦਾ, ਭੰਗੜੇ ਪੈਂਦੇ, ਭੰਗੜੇ ਪੈਂਦੇ ਆ, ਭੰਗੜੇ ਪੈਂਦੇ ਆ ਮੇਰੇ ਮਿੱਤਰੋ। ਇਹ ਕਬੱਡੀ ਆ, ਇਹ ਮਾਂ ਖੇਡ ਆ, ਇਹ ਕਹਿੰਦੇ ਪੰਜਾਬ ਦੀ ਖੇਡ ਆ ਮੇਰੇ ਮਿੱਤਰੋ, ਜਿਹੜੀ ਕਹਿੰਦੇ ਗੋਰੇ ਕਾਲੇ ਨੇ ਅਪਣਾਈ ਹੋਈ ਆ। ਪਰ ਅੱਜ
ਅੰਬਾ ਅੰਬਾ ਕਬੱਡੀ ਪਾ ਰਿਹਾ ਹੈ ਇਸ ਵੇਲੇ ਖੇਡ ਮੈਦਾਨ ਅੰਦਰ, ਦੁਨੀਆ ਦਾ ਟਾਪਰ ਹੈ, ਨਵਾਬਾਂ ਵਰਗੀ ਤੋਰ ਹੈ। ਪ੍ਰੋਫੈਸਰ ਮੱਖਣ ਸਿੰਘ ਜੀ ਸਾਡੇ ਉਸਤਾਦ ਜੀ ਨੇ ਆਖਿਆ ਵੀ ਇਹ ਕਬੱਡੀ ਦਾ ਰੁਸਤਮ ਹੈ, ਇਹ ਕਬੱਡੀ ਦਾ ਰੁਸਤਮ ਹੈ। ਔਲਖਾਂ ਵਾਲਿਆ ਅੱਜ ਬੁਲਟ ਨੇ ਆਓ ਸਾਹਮਣੇ ਯੋਧਾ ਕਰਦਾ ਕੋਸ਼ਿਸ਼ ਤੇ ਪੁਆਇੰਟ ਅੰਬਾ ਸੁਰ ਸਿੰਘ ਦਾ ਅੰਬਾ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਬਾਹਾਂ ਉੱਤੇ ਮਾਣ ਵੀ ਜਿਹੜੇ ਮੋਢਿਆਂ ਉੱਤੋਂ ਦੀ ਸੀਗੇ ਥੁੱਕਦੇ, ਉਹ ਮੁੱਠੀਆਂ 'ਚ ਮੀਚੇ ਹੋਏ ਆ।
ਆਓ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਮੈਚ ਕਾਹਦਾ ਹੈ? ਐਂ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਹੈ। ਉਹ ਚੋਟੀ ਦਾ ਮੈਚ ਹੈ ਮੇਰੇ ਮਿੱਤਰੋ। ਉਧਰ ਸੁਰ ਸਿੰਘ ਵਾਲਾ ਅੰਬਾ, ਉਧਰ ਕਹਿੰਦੇ ਅੰਬਾ ਸੁਰ ਸਿੰਘ ਦਾ, ਇਹ ਕਹਿੰਦੇ ਪੰਜਾਬ ਰੋਡਵੇਜ ਦੇ ਇਹ ਵੱਡੇ ਅਫਸਰ ਦਾ ਬੇਟਾ ਰੁਪਿੰਦਰਾ।
ਸੰਦੀਪ ਰੰਧਾਵਾ ਜੀ ਵੱਲੋਂ ਦੋ ਹਜ਼ਾਰ ਰੁਪਇਆ ਯੋਧੇ ਦੇ ਲਈ ਪੁੱਜਿਆ। ਬਹੁਤ ਬਹੁਤ ਧੰਨਵਾਦ ਕਰਦੇ ਆ ਸੰਦੀਪ ਰੰਧਾਵਾ ਜੀ ਹੁਣਾਂ ਦਾ। ਦਲਜੀਤ ਨਡਾਲੇ ਦੇ ਗਹਿ ਗੱਡਵੇਂ ਯਾਰ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਸਤਾਈ ਹਜ਼ਾਰ ਆ। ਥੋੜਾ ਥੋੜਾ ਆਪਾਂ ਗਰਾਊਂਡ ਬਿਲਕੁਲ ਕਲੀਅਰ ਕਰ ਦਈਏ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਭਰਾਵਾਂ ਨੂੰ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ, ਕਬੱਡੀ ਅੰਬੇ ਦੀ, ਅੰਬਾ ਸੁਰ ਸਿੰਘ ਦਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਅੰਦਰ ਡਕੋਲਾ ਸ਼ਰਨਾ ਤੇ ਅੰਬਾ ਸੁਰ ਸਿੰਘ ਦਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਹੈ ਆਪਣੀ ਟੀਮ ਦੇ ਲਈ। ਅਮਰੀਕਾ ਆ ਜਾ ਫਿਰ ਨੌਜਵਾਨ।
ਆਓ ਸਭ
ਅੰਬਾ ਫੇਰ ਤਿਆਰੀ ਫੜ ਗਿਆ, ਪੱਟਾਂ ਦੇ ਨੂੰ ਪੱਟ ਨੇ ਖੇਡੇ ਡੌਲਿਆਂ ਨੂੰ ਇਹਦੇ
ਹੱਥ ਨਹੀਂ ਪੈਂਦੇ। ਅੰਬਾ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਉਧਰ ਪਿੰਦਾ ਖਹਿਰਾ ਕਹਿੰਦੇ ਮੈਲਬਰਨ ਦੇ ਵਿੱਚ ਬੈਠਾ ਹੋਣਾ, ਰਬੜ ਕਹਿੰਦੇ ਸਰੀ ਦੇ ਵਿੱਚ ਬੈਠਾ, ਪਰ ਇੱਧਰ ਰੇਡਾਂ ਪੈਂਦੀਆਂ, ਜੱਫੇ ਲੱਗਦੇ।
ਨੰਬਰ ਕਿਹਦੇ ਰੇਡਰ ਦਾ? ਜਤਿੰਦਰ ਚੌਧਰੀ ਕਹਿੰਦੇ ਪੱਟੀ।
ਲਈ ਚਲੇ ਗਏ, ਫਿਰ ਉਸ ਤਰ੍ਹਾਂ ਦੀ ਭਾਵਨਾ ਦਾ ਉਹੋ ਜਿਹਾ ਰਿਜ਼ਲਟ ਮਿਲ ਜਾਣਾ। ਸੋ ਜਿਸ ਤਰ੍ਹਾਂ ਦੀ ਭਾਵਨਾ ਆਪਾਂ ਰੱਖਾਂਗੇ, ਉਸ ਤਰ੍ਹਾਂ ਦਾ ਮਾਣ ਸਤਿਕਾਰ ਸਾਨੂੰ ਗਰਾਊਂਡਾਂ ਦੇ ਵਿੱਚੋਂ ਮਿਲ ਜਾਣਾ। ਬਹੁਤ ਬਹੁਤ ਧੰਨਵਾਦ ਰੂਮੀ ਵਾਲਿਆ। ਆਓ ਸਾਹਮਣੇ ਖੇਡ ਮੈਦਾਨ ਅੰਦਰ ਦੁਗਾਲ ਵਾਲੇ ਦਾ ਪੱਕਾ ਯਾਰ ਹੈ ਰੂਮੀ ਵਾਲਾ ਮਾਨਾ। ਆਓ ਸਾਹਮਣੇ ਇੱਕ ਪਾਸੇ ਕਹਿੰਦੇ ਜਟਾਣਾ, ਜਟਾਣਾ ਕੁਲਵੀਰ ਔਰ ਦੂਜੇ ਪਾਸੇ ਅੰਬਾ, ਅੰਬਾ ਤੇ ਕੁਲਵੀਰ ਜਟਾਣਾ ਮੇਰੇ ਮਿੱਤਰੋ।
ਆਓ ਸਾਹਮਣੇ ਕਹਿੰਦੇ ਨੰਬਰ ਰੇਡਰ ਦੇ।
ਸਰ ਤੇਰੀਆਂ ਅੰਬਾ ਫੇਰ ਆ ਗਿਆ। ਅੰਬਾ ਵੀ ਅੱਜ ਕੁਝ ਵੱਖਰਾ ਕਰਨ ਨੂੰ ਫਿਰਦਾ ਮੇਰੇ ਵੀਰੋ, ਬੜੀ ਦੂਰ ਤੋਂ ਆਇਆ ਮੇਰੇ ਵੀਰੋ, ਸੁਰ ਸਿੰਘ ਦੀ ਧਰਤੀ ਹੈ, ਮਾਨ ਸਨਮਾਨ। ਲੈ ਵੀ ਬਾਈ, ਜੇ ਮਾਇਆ ਆਪਾਂ ਹੱਥ ਦੇ ਵਿੱਚ ਹੀ ਫੜਾ ਦਈਏ ਤੇ ਬੜੀ ਵਧੀਆ ਗੱਲ ਹੋਊਗੀ। ਇਹ ਤਾਂ ਯਾਰ ਮੇਰੇ ਵੀਰੋ ਪਲੇਅਰ ਨੇ, ਇਹਨਾਂ ਦਾ ਸਤਿਕਾਰ ਬੜਾ ਜ਼ਰੂਰੀ ਹੈ। ਮੈਂ ਹੋਰਾਂ ਕਮੇਟੀਆਂ ਨੂੰ, ਹੋਰਾਂ ਟੂਰਨਾਮੈਂਟਾਂ ਤੇ ਵੀ ਬੇਨਤੀ ਕਰਦਾ ਕਿ ਨਹੀਂ ਫੇਰ
ਓ ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ ਵੱਡੇ ਬਾਈ, ਰਿਪੋਰਟਾਂ।
ਆ ਨੰਬਰ ਦੋ ਹਜ਼ਾਰ ਦਾ ਬਾਈ ਹੁਣੀ ਖੜੇ ਆ, ਉਹਨਾਂ ਦਾ ਧੰਨਵਾਦ ਆ। ਆ ਨੰਬਰ ਜਿਹੜਾ ਲੈ ਗਿਆ ਦੋ ਹਜ਼ਾਰ ਦਾ ਮੇਰੇ ਮਿੱਤਰੋ। ਅੰਬਾ, ਅੰਬਾ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ।
ਇਹ ਪਰ ਕਹਿੰਦੇ ਅੰਬਾ ਆ ਗਿਆ
ਅੰਬਾ, ਅੰਬਾ, ਅੰਮ੍ਰਿਤਪਾਲ ਸਿੰਘ ਅੰਬਾ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ। ਅੰਬਾ, ਅੰਬੇ ਦੀ ਪਈ ਹੋਈ ਰੇਡ ਹੈ, ਨੌਜਵਾਨ ਸ਼ਰਮਾ ਤਿਆਰ, ਫਰੀਦਕੋਟ ਦੀ ਸ਼ਾਨ। ਆਓ ਸਾਹਮਣੇ ਹਰਜੀਤ ਬਰਾੜ ਦੇ ਜ਼ਿਲ੍ਹੇ ਦਾ ਹੈ, ਹਰਜੀਤ ਬਰਾੜ ਦੇ ਜ਼ਿਲ੍ਹੇ ਦਾ ਹੈ। ਇਸ ਦੁਨੀਆ ਤੇ ਰੋਜ਼ ਨਹੀਂ ਆਉਣਾ, ਦਿਲ ਨੂੰ ਇਹ ਸਮਝਾ ਲੈ, ਲੱਖਾਂ ਵਿੱਚੋਂ ਇੱਕ ਬਣਦਾ ਏ
ਬਾਜੇ ਖਾਨੇ ਵਾਲਾ।
ਨੌਜਵਾਨ ਗੱਭਰੂ ਦੀ ਪੈ ਚੁੱਕੀ ਹੈ। ਅਮਰੀਕ ਸਿੰਘ ਚੱਕ ਲਾ ਮਾਈਕ ਨੌਜਵਾਨ।
ਆਓ ਸਾਹਮਣੇ ਕਹਿੰਦੇ ਰੇਡ ਪੈ ਗਈ, ਰੇਡ ਪੈ ਗਈ ਓਏ। ਇਹ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਅੰਬਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਔਲਖਾਂ ਵਾਲਿਆ ਮੁੰਡੇ ਕਹਿੰਦੇ ਪੰਜਾਹ ਡਾਲਰ ਦਿੱਤੇ ਜਾਣਗੇ। ਪਰ ਅੰਬਾ ਕਾਵੇ ਗਿਆਰਾਂ ਫਰਵਰੀ ਆਓ ਕਹਿੰਦੇ ਟਾਕਰੀਆਂ ਦੀ ਚੈਂਪੀਅਨਸ਼ਿਪ ਹੋਵੇਗੀ।
ਆਹ ਇਲਾਕੇ ਦੀ ਵੱਡੀ ਦੇਣ ਹੈ, ਆਹ ਇਲਾਕਾ ਬੜਾ ਪੈਸਾ ਲਾ ਜਾਂਦਾ ਮੇਰੇ ਵੀਰੋ ਖੇਡ ਕਬੱਡੀ ਤੇ।
ਰੇ
ਆਓ ਅੰਬਾ, ਅੰਬਾ ਸਾਰੇ ਪੰਜਾਬ ਦੀ ਧਰਤੀ ਤੇ ਬੜਾ ਸਤਿਕਾਰ ਬਖਸ਼ਿਆ ਜਾਂਦਾ ਹੈ ਕਬੱਡੀ ਦੇ ਖਿਡਾਰੀਆਂ ਨੂੰ। ਜਟਾਣਿਆਂ ਵਾਲਿਆ ਜੱਫਾ ਲਾਵੇਗਾ ਤੇ ਬਾਈਆਂ ਦਾ ਦੋ ਹਜ਼ਾਰ ਰੁਪਇਆ ਪੁੱਜਿਆ ਹੋਇਆ ਕਰਾ ਕੇ। ਕਿਆ ਬਾਤ! ਪੰਡਤ ਮਦਨ ਗੋਪਾਲ ਜੀ ਬੋਪਾ ਮੀਰੀ ਪੀਰੀ ਦੀ ਖੇਡ ਕਲੱਬ ਖੇਡੀ, ਵੱਡੀਆਂ ਸੇਵਾਵਾਂ ਰਹੀਆਂ ਨੇ। ਔਰ ਉਹ ਸਭ ਤੁਸੀਂ ਵੀ ਮੁਸਕਰਾ ਦਿਓ ਕਹਿੰਦੇ ਥੋੜਾ ਜਿਹਾ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ, ਇਹ ਹਾਸੇ ਡਿੱਠੇ ਦੀਆਂ ਗੱਲਾਂ ਨੇ। ਚਮਿਆਰੇ ਵਾਲਿਆ ਕਾਲਿਆ, ਜਿਸ ਦਿਨ ਕਹਿੰਦੇ ਬੰਦਾ ਚਲਿਆ ਜਾਂਦਾ ਹੈ ਤੇ ਫਿਰ ਯਾਦਾਂ ਰਹਿ ਜਾਂਦੀਆਂ। ਇਹ ਇਹ ਖੇਡ ਮੇਲੇ ਜਿਹੜੇ ਐ ਇਹ ਪਿਆਰ ਸਿਖਾਉਂਦੇ ਐ। ਆਓ ਮੇਰੇ ਵੀਰੋ, ਕਬੱਡੀ ਹੈ ਜਿਹੜੀ ਇਹ ਖੇਡ ਮੈਦਾਨ ਅੰਦਰ ਮੇਰੇ ਵੀਰੋ, ਖੇਡ ਮੈਦਾਨ ਅੰਦਰ। ਹਾਂ, ਸਾਰਿਆਂ ਦਾ ਸਤਿਕਾਰ ਹੈ। ਦਲਜੀਤ ਕਹਿੰਦਾ ਇੱਕ ਵਾਰ ਫੇਰ ਤੋਂ ਸਾਰਿਆਂ ਦਾ ਧੰਨਵਾਦ ਕਰਦੇ ਹੋ, ਜਿਵੇਂ ਤੁਸੀਂ ਪਹਿਲਾਂ ਚੌਦਾਂ ਟੂਰਨਾਮੈਂਟ ਸਾਡੇ ਸਫਲ ਕੀਤੇ ਐ, ਆ ਪੰਦਰਵਾਂ ਮੇਲਾ ਵੀ ਤੁਸੀਂ ਸਫਲ ਕਰਤਾ ਹੈ। ਆਉਣ ਵਾਲੇ ਮੇਲਿਆਂ ਦੇ ਵਿੱਚ ਵੀ ਤੁਹਾਡੇ ਮੇਰੇ ਵੀਰੋ
ਉਹ ਵੱਡੇ ਬਾਈ ਅੰਬਾ ਆ ਗਿਆ।
ਸੰਦੀਪ।
ਰੰਧਾਵਾ ਜੀ, ਸੰਦੀਪ ਰੰਧਾਵਾ ਜੀ ਵੱਲੋਂ ਦੋ ਹਜ਼ਾਰ ਰੁਪਇਆ ਅਮਰਤ ਔਲਖਾਂ ਵਾਲੇ ਦੇ ਲਈ ਆਇਆ ਹੈ। ਸੰਦੀਪ ਰੰਧਾਵਾ ਜੀ ਵੱਲੋਂ। ਜੇ ਆਹ ਲਾ ਗਿਆ ਤੇ ਮੇਰੇ ਵੀਰਿਓ ਮਾਨ ਸਨਮਾਨ ਹੋਰ ਹੋਣਗੇ, ਪਰ ਅੰਬਾ ਧੱਕੀ ਤੁਰਿਆ ਆਉਂਦਾ ਹੈ, ਅੰਬਾ ਧੱਕੀ ਤੁਰਿਆ ਆਉਂਦਾ ਹੈ ਮੇਰੇ ਵੀਰਿਓ। ਆਹ ਦੋ ਹਜ਼ਾਰ ਦਾ ਹੋਣਾ ਹੈ। ਦੋ ਹਜ਼ਾਰ ਬੁਲਟ ਦੇ ਲਈ ਇਧਰ ਵੀਰਾਂ ਵੱਲੋਂ, ਭਰਾਵਾਂ ਵੱਲੋਂ ਮਾਣ ਕੀਤਾ ਜਾ ਰਿਹਾ ਹੈ। ਆ ਫੜਿਓ ਜਰਾ ਨੌਜਵਾਨ ਦੇ ਲਈ ਜਿਹੜਾ ਜੱਫਾ ਬਾਈ ਮੈਨੂੰ ਲੱਗਦਾ ਵੀ ਕੁਲਵੀਰ ਤੇ ਹੁਣ ਸੈੱਟ ਚੋਂ ਬਾਹਰ ਹੋ ਗਿਆ, ਜਿਹੜਾ ਹੁਣ ਪਹਿਲਾਂ ਲਾ ਗਿਆ, ਇਹ ਤੁਹਾਡੇ ਵੱਲੋਂ ਦੋ ਹਜ਼ਾਰ ਰੁਪਇਆ ਆਪਾਂ ਕਰ ਦਿਆਂਗੇ।
ਉਧਰ ਮੋਤੀ ਜੀ ਨੂੰ ਬੇਨਤੀ ਹੈ, ਸਾਡੇ ਭਾਜੀ ਯਾਦ ਕਰਦੇ ਮੋਤੀ ਨੂੰ। ਜੋਸ਼ੀ ਸਾਹਿਬ ਕਹਿੰਦੇ ਵੀ ਮੋਤੀ ਆ ਕੇ ਮਿਲ ਲਵੇ ਵੀਰ, ਮੋਤੀ ਮੰਗਲ ਦੇ ਨਾਲ ਦਾ। ਆਓ ਕਹਿੰਦੇ ਅੱਜ ਤੇ ਸੱਚੀ ਗੁਰਦਿੱਤਾ ਟਾਰਜਨ ਵਾਲਾ ਕੰਮ ਕਰ ਗਿਆ। ਉਧਰ ਕਹਿੰਦੇ ਪੰਜਾਹ ਡਾਲਰ ਵੱਡੇ ਬਾਈ, ਪੰਜਾਹ ਡਾਲਰ ਫੜ ਕੇ ਲੈ ਜਾਓ ਸੁੱਖੇ। ਪੰਜਾਹ ਡਾਲਰ ਜਿਹੜੇ ਅਮਰਤ ਔਲਖਾਂ ਵਾਲੇ ਦੇ ਆ, ਇਹ ਡੀਸੀ ਵਾਲਿਆ ਔਲਖ ਵਾਲੇ ਨੂੰ ਪੰਜਾਹ ਡਾਲਰ ਫੜਾ ਕੇ ਆ, ਮੁੰਡੇ ਦਾ ਚਿੱਤ ਖੁਸ਼ ਹੋ ਜੂ ਵੀ ਉੱਥੋਂ ਚੱਲ ਕੇ ਡਾਲਰ ਜੇ ਡਾਲਰ ਉਹ ਨਡਾਲੇ ਦੇ ਵਿੱਚ ਆਏ ਹੋਏ ਆ। ਇਹ ਅਮਰ ਔਲਖਾਂ ਵਾਲੇ ਦੇ ਪੰਜੇ ਦੁੱਖ ਟੁੱਟ ਗਏ, ਉਹ ਦੁੱਖ ਟੁੱਟ ਗਏ। ਹੁਣ ਇਹ ਨਾ ਪੁੱਛ ਲਈ ਵੀ how do you do, what do you want. ਇਹ ਪਰ ਕਹਿੰਦੇ ਰੇਡ ਕਬੱਡੀ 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 ਕਬੱਡੀ। ਮਾਰੂ ਕਹਿਣਾ ਕੈਮਰਾ ਉੱਤੇ ਦੇ ਉੱਤੇ ਦੇ ਕਰਕੇ ਰੱਖੀ ਇਹਨਾਂ ਨੇ, ਕੰਮ ਚੜਾ ਕੇ ਰੱਖੀ, ਕੰਮ ਚੱਕ ਕੇ ਰੱਖੀ। ਰੀਲਾਂ ਪੈਣਗੀਆਂ, ਇਹ ਫਿਲਮਾਂ ਦੀਆਂ ਡੰਮੀਆਂ ਨਹੀਂ, ਇਹ ਰੀਅਲ।